ਕ੍ਰਾਸ ਬਾਰਡਰ ਨਾਰਕੋ ਤੇ ਆਰਮਸ ਜਿਹੜਾ ਕਾਰਟਲ ਹੈ ਨੈਟਵਰਕ, ਇਹ ਬਸਟ ਕੀਤਾ ਗਿਆ ਹੈ। ਇਹਦੇ ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ, ਪੰਜਵਾਂ ਜੁਵੀਨਾਈਲ ਹੈ ਔਰ ਬਾਰਾਂ ਸਫਿਸਟੀਕੇਟਡ ਪਿਸਟਲ ਜਿਹੜੇ ਪੁਆਇੰਟ ਤਿੰਨ ਜ਼ੀਰੋ ਬੋਰ ਦੇ, ਉਹ ਰਿਕਵਰ ਕੀਤੇ ਗਏ ਨੇ ਤੇ ਨਾਲ ਡੇਢ ਕਿਲੋ ਹੀਰੋਇਨ। ਬੇਸਿਕਲੀ ਇਹ ਸਾਰਾ ਜਿਹੜੀ ਕੰਸਾਈਨਮੈਂਟਸ ਨੇ across the international border push in ਕੀਤੀਆਂ ਜਾ ਰਹੀਆਂ ਪਾਕ ਸਮਗਲਰਸ ਦੇ ਰ- ਰਾਹੀਂ ਤੇ ਉੱਥੇ ਲੋਕਲ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਹੈ। ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਕੀਤੀ ਗਈ, ਪੰਜ ਪਿਸਟਲ ਫੜੇ ਗਏ, ਉਹਦੇ ਚ ਜੋਬਨ ਹੈ ਇੱਕ, ਕਰਨਦੀਪ ਹੈ ਤੇ ਅਜੇਪਾਲ। ਇਹ ਮਾੜੀ ਮੇਘਾ ਪਿੰਡ ਹੈ ਖਾਲੜਾ ਥਾਣੇ, ਡਿਸਟ੍ਰਿਕਟ ਤਰਨਤਾਰਨ 'ਚ। ਇਹ ਤਿੰਨੋਂ ਉੱਥੋਂ ਦੇ ਰਹਿਣ ਵਾਲੇ, ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ। ਪਹਿਲਾਂ ਪੰਜ ਪਿਸਟਲ ਤੀਹ ਬੋਰ ਦੇ ਇਹਨਾਂ ਤੋਂ ਫੜੇ ਗਏ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਦੇ ਵਿੱਚ ਜਿਹੜਾ ਜਸ਼ਨਪ੍ਰੀਤ, ਜੋਬਨ ਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵੀਨਾਈਲ ਇਹ ਫੜੇ ਗਏ, ਜਿਨ੍ਹਾਂ ਤੋਂ ਸੱਤ ਪਿਸਟਲ ਰਿਕਵਰ ਹੋਏ ਆ। ਇਹ ਰਾਣੀਆਂ ਪਿੰਡ ਹੈਗਾ ਅੰਮ੍ਰਿਤਸਰ ਰੂਰਲ ਦੇ ਵਿੱਚ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ। ਔਰ ਜਿਹੜਾ ਜੋਬਨ ਹੈ, ਇਹਦੀ ਪੁੱਛਗਿੱਛ ਤੋਂ ਡੇਢ ਕਿਲੋ ਹੀਰੋਇਨ ਵੀ ਹੋਰ ਬਰਾਮਦ ਕੀਤੀ ਗਈ ਹੈ। ਛੋਟੀ ਏਜ ਦੇ ਸਾਰੇ ਹੈਗੇ ਨੇ, ਬਟ ਪੈਸੇ ਦੇ ਲਾਲਚ ਜਿੱਦਾਂ ਤੇ ਪੁਰਾਣੀ ਕ੍ਰਿਮੀਨਲ ਜਿਹੜਾ ਬੈਕਗ੍ਰਾਉਂਡ ਹੈ, ਜੇ ਉਹਦੇ 'ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਜਿਹੜਾ ਅ, ਮਾਮਾ ਹੈਗਾ, ਉਹ ਅ, ਲਗਾਤਾਰ ਦੋਨੇ ਨੇ ਸਮਗਲਿੰਗ ਦੇ ਕੰਮ 'ਚ ਅ, ਜੁਟੇ ਹੋਏ ਸੀਗੇ। ਬਾਹਰ ਅ, ਪਾਕ ਬੇਸਡ ਸਮਗਲਰਸ ਨਾਲ ਉਹਨਾਂ ਦੇ ਲਿੰਕ ਸੀ ਤੇ ਏਐਨਟੀਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਈਸ ਇਹਨਾਂ ਤੋਂ ਤੇ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ। ਜਸ਼ਨਪ੍ਰੀਤ ਉਸ ਕੇਸ 'ਚ ਭਗੌੜਾ ਹੈ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ। ਬਾਹਰ ਇਹਨਾਂ ਦੇ ਯੂਰਪ 'ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਤੇ ਜਿਹੜੇ ਇਹਨਾਂ ਦੀ ਮੇਨ ਕੰਟੈਕਟ ਪੁਆਇੰਟ ਹੈ, ਦੋਨੋਂ ਅ, ਜਿਹੜੇ ਨੈਟਵਰਕਸ ਨੇ ਜਾਂ ਆਪਾਂ ਸਿੰਡੀਕੇਟ ਕਹਿ ਸਕਦੇ ਹਾਂ, ਉਹ ਪਾਕ ਬੇਸ ਸਮਗਲਰ ਨੇ ਤੇ ਫੋਰਨ ਬੇਸ ਹੈਂਡਲਰਸ ਨੇ, ਜਿਹੜੇ ਤਰਨਤਾਰਨ ਸੈਕਟਰ ਤੇ ਅੰਮ੍ਰਿਤਸਰ ਰੂਰਲ ਦਾ ਜਿਹੜਾ ਰਣੀਆਂ ਸੈਕਟਰ ਹੈ, ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ ਇਨ ਕਰਦੇ ਨੇ। ਮੇਨ ਮੈਂ ਇਹਨੂੰ ਬੜੀ ਅੱਛੀ ਸਕਸੈਸ ਮੰਨਦਾ, because ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਫੈਸਟੀਵਲ ਸੀਜ਼ਨ ਹੈ ਤੇ ਕਮਿਸ਼ਨਰੇਟ ਪੁਲਿਸ ਆਫ ਅੰਮ੍ਰਿਤਸਰ ਦੇ ਜਿਹੜੇ ਆਫੀਸਰਸ ਨੇ, ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥਵਾਟ ਕੀਤੀ ਹੈ। ਜਿਹੜੀ ਮੁੱਢਲੀ ਪੁੱਛਗਿੱਛ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਆਉਣੇ ਸੀ, ਆਰਗੇਨਾਈਜ਼ ਕ੍ਰਾਈਮ ਵਾਸਤੇ, ਤੇ ਅਸੀਂ ਉੱਤੇ ਵਰਕ ਕਰ ਰਹੇ ਹਾਂ ਕਿ ਕੌਣ ਰੈਸੀਪੀਐਂਟ ਸੀ। ਤਾਂ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ 'ਚ ਇੰਟਰ ਗੈਂਗ ਰਾਈਵਲਰੀ ਹੈ ਜਾਂ ਹੋਰ ਹੀਨਸ ਕ੍ਰਾਈਮ ਹੈ, ਉਹ ਕਾਫੀ ਬਚਤ ਹੋਈ ਹੈ। ਜੇ ਆਪਾਂ ਇਮੇਜਿਨ ਕਰੀਏ ਕਿ ਬਾਰਾਂ ਬਿਲਕੁਲ brand new sophisticated foreign based pistols ਇੱਥੇ ਆ ਰਹੇ ਆ, ਤੇ ਨੈਚੁਰਲੀ ਗਲਤ ਹੱਥਾਂ 'ਚ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ। ਤੋਂ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ 'ਚ, ਕਿਉਂਕਿ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉਹ 'ਤੇ ਅਸੀਂ ਪੂਰਾ ਜ਼ੋਰ ਦੇ ਰਹੇ ਹਾਂ, ਪਲੱਸ ਇਹਨਾਂ ਦੇ ਕੁਝ ਲਿੰਕੇਜਸ ਹੋਰ ਆਏ ਆ। ਜੇ ਆਪਾਂ ਐਨਟੀਐਫ ਲੁਧਿਆਣੇ ਦਾ ਕੇਸ ਦੇਖੀਏ, ਅੱਧਾ ਕਿਲੋ ਆਈਸ ਦਾ, ਦੋ ਪਿਸਟਲਸ ਵਾਲਾ, ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਹੈ ਔਰ ਉੱਥੇ ਡਿਲੀਵਰੀਆਂ ਕਰਨ ਗਏ ਜਿੱਥੇ ਫੜੇ ਗਏ। ਸੋ ਇਹਦੇ ਤੇ ਹੋਰ ਕਾਰਵਾਈ ਤੇ ਮੈਨੂੰ ਕਾਫੀ ਆਸ ਹੈ ਕਿ ਆਉਣ ਵਾਲੇ ਟਾਈਮ 'ਚ ਕੁਝ ਰਿਕਵਰੀ ਵੀ ਹੋਏਗੀ ਤੇ ਅਰੈਸਟ ਵੀ ਹੋਰ ਹੋ ਸਕਦੀਆਂ।
ਸਰ, ਕਿਹੜੇ ਗੈਂਗ ਦੇ ਵੱਲੋਂ ਇਹ ਹਥਿਆਰ ਮੰਗਾਏ ਗਏ ਸੀ? ਤੁਸੀਂ ਗੈਂਗਵਾਰ ਦੀ ਗੱਲ ਕੀਤੀ।
ਦੇਖੋ, ਅਜੇ ਸਾਨੂੰ ਅਹ, ਉਹ ਮੈਂ ਤੁਹਾਡੇ ਨਾਲ ਤਾਂ ਨਹੀਂ ਡਿਸਕਲੋਜ਼ ਕਰ ਰਿਹਾ, ਸਾਨੂੰ ਕਾਫੀ ਕਲੀਅਰ ਹੋਇਆ ਵੀ ਕਿਹੜੇ ਗੈਂਗ ਨੇ ਮੰਗਾਏ ਆ, ਕਿਉਂਕਿ ਇਹਦੇ 'ਚ ਕਾਫੀ ਇਹਦੇ ਡੀਪਲੀ ਅਸੀਂ ਅਜੇ ਬੰਦੇ ਇੱਕ ਦੋ ਫੜਨੇ ਨੇ, ਔਰ ਨਹੀਂ ਤਾਂ ਫਿਰ ਬੰਦਾ ਅਲਰਟ ਹੋ ਜਾਂਦਾ ਜੇ ਆਪਾਂ ਸਾਰੀ ਗੱਲ ਪਹਿਲਾਂ ਦੱਸ ਦਿੰਦੇ ਆ। But definitely it was for organised crime, ਇਹ ਮੈਂ ਮਤਲਬ ਅ, ਬੜਾ ਤੁਹਾਨੂੰ ਕੌਨਫੀਡੈਂਟਲੀ ਦੱਸ ਰਿਹਾ।